ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਬੱਜੋਆਣਾ, ਬਾਈ ਬਘੇਰੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਤਿੰਨ ਪਸ਼ੂ ਤੁਹਾਨੂੰ ਦਿਖਾਵਾਂਗੇ। ਇੱਕ ਪਹਿਲੇ ਸੂਏ ਮਿੱਤਰੋ ਤਾਜੀ ਸੂਈ ਵੀ, ਇੱਕ ਤੋਕੜ ਹੈ ਤੇ ਇੱਕ ਸੂਣ ਵਾਲੀ ਆ। ਕੱਦ ਤਿੰਨਾਂ ਦੇ ਦਰਮਿਆਨੇ ਜੇ ਆ, ਕੋਈ ਬਾਹਲੇ ਵੱਡੇ ਨਹੀਂ ਤੇ ਬਾਹਲੇ ਛੋਟੇ ਵੀ ਨਹੀਂ ਆਪਾਂ ਕਹਿ ਸਕਦੇ। ਤੇ ਪਹਿਲੇ ਨੰਬਰ ਤੇ ਜਿਹੜੀ ਵਹਿੜ ਆ, ਇਹਦੀ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਸਰੀਰ ਪੱਖੋਂ ਮਿੱਤਰੋ ਬਹੁਤ ਸੋਹਣੀ, ਕਦੋਂ ਸੂਈ ਆ, ਕਿੰਨਾ ਜਿਹੜਾ ਦੁੱਧ ਤਿਆਰ ਹੈ, ਉਹਦੀ ਤਾਂ ਜਾਣਕਾਰੀ ਬਾਈ ਤੋਂ ਹੀ ਲਵਾਂਗੇ। ਥਣਾਂ ਦੀ ਪੂਰੀ ਮਿੱਤਰੋ ਸਾਫ਼ ਹੈ, ਬੇਲ ਚੰਗੀ ਹੈ, ਕੱਦ ਕਾਠ ਵੀ ਠੀਕ ਹੈ। ਹਾਂਜੀ ਮੈਮ ਸਾਹਿਬ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਬਹੁਤ ਵਧੀਆ, ਆਪਣੀ ਸੁਣਾਓ।
ਠੀਕ ਹੈ ਸਿੱਧਾ?
ਹਾਂਜੀ, ਬਹੁਤ ਵਧੀਆ।
ਆਪਣੇ ਕੋਲ ਜਿਹੜੀ ਹੁਣ ਪਹਿਲੇ ਹੁਣ ਵਹਿੜ ਆ ਹਨਾ, ਇਹ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ,
ਹਾਂਜੀ, ਇਹ ਲਗਭਗ ਛੇ ਕੁ ਦਿਨਾਂ ਦੇ ਹੈ ਜੀ, ਪੰਜ ਛੇ ਦਿਨ ਹੋ ਗਏ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋਊ?
ਦੁੱਧ ਬਾਰਾਂ ਤੇਰਾਂ ਕਿਲੋ ਹੁਣ ਤਿਆਰ ਹੈ ਜੀ, ਬੋਲਾ ਹੀ ਹੈ ਜੀ, ਬੋਲੇ ਚ ਬੱਚੇ ਸਣੇ ਜੀ।
ਮਤਲਬ ਬੱਚੇ ਸਣੇ ਕਿ ਬੱਚੇ ਤੋਂ ਬਿਨਾਂ? ਬਾਰਾਂ ਤੇਰਾਂ।
ਹਾਂ, ਬਾਰਾਂ ਤੇਰਾਂ ਕਿਲੋ।
ਮਗਰ ਬੱਚਾ?
ਬੱਚੀ ਹੈ ਜੀ।
ਮਗਰ ਬੱਚੀ ਆ। ਤੋਰੋਗੇ ਜੀ ਇੱਕ ਵਾਰੀ? ਰੇਟ ਕੀ ਕਰਿਆ ਜੀ ਇਹਦਾ? ਫੇਰ ਹੀ ਤੋਰਾਂਗੇ ਜੀ ਹਨਾ। ਰੇਟ ਕੀ ਕਰਤਾ ਜੀ?
ਰੇਟ ਇਹਦਾ ਹੀ ਪੈਂਹਠ ਹਜ਼ਾਰ।
ਪੈਂਹਠ ਰੇਟ ਬਾਈ ਨੇ ਪੈਂਹਠ ਕੀਤਾ। ਕੱਦ ਕਾਠ ਠੀਕ ਹੈ ਤੇ ਥਣਾਂ ਦੀ ਪੂਰੀ ਸਾਫ਼ ਹੈ, ਟਾਈਟ ਲੇਵੇ ਦੀ ਆ। ਦੁੱਧ ਪੰਦਰਾਂ ਸੋਲਾਂ ਮਿੱਤਰੋ ਇਹਨੇ ਖੁੱਲ੍ਹਾ ਜਿਹੜਾ ਦੁੱਧ ਪਾ ਦੇਣਾ, ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਹੈ। ਮਗਰ ਬੱਸੀ ਆ, ਫਿਰ ਆਪਾਂ ਕਹਿਣਾ ਵੀ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ, ਬੌਲਾ ਕਹਿ ਸਕਦੇ ਆ। ਰੇਟ ਬਾਈ ਨੇ ਕੀਤਾ ਇਹਦਾ ਪੈਂਹਠ ਹਜ਼ਾਰ। ਤੇ ਦੂਜੇ ਨੰਬਰ ਤੇ ਆ ਤੋਕੜ ਜੀ, ਇਹ ਸੂਆ ਜੀ ਇਹਦਾ?
ਹਾਂ, ਇਹ ਦੂਜਾ ਜੀ।
ਦੂਜਾ ਸੂਆ। ਕਦੋਂ ਕੁ ਦੀ ਸੂਈ ਵੀ ਹੈ?
ਇਹਨੂੰ ਹੋ ਗਏ ਢਾਈ ਮਹੀਨੇ, ਦੋ ਢਾਈ ਮਹੀਨੇ
ਢਾਈ ਮਹੀਨੇ। ਤੋਰੀ ਜੀ ਇਹਨੂੰ ਵੀ। ਢਾਈ ਕੁ ਮਹੀਨਿਆਂ ਦੀ ਸੂਈ ਵੀ ਆ, ਬੱਚੇ ਤੋਂ ਬਿਨਾਂ।
ਬੱਚੇ।
ਕਿੰਨਾ ਦੁੱਧ ਹੋਊ?
ਗਿਆਰਾਂ ਕਿਲੋ ਦੁੱਧ ਹੈਗਾ।
ਢਾਈ ਮਹੀਨਿਆਂ ਦੀ ਸੂਈ ਆ ਮਿੱਤਰੋ, ਗਿਆਰਾਂ ਕਿਲੋ ਦੁੱਧ ਹੈ ਤੇ ਥਣਾਂ ਦੀ ਸਾਫ਼ ਆ ਪੂਰੀ। ਕੱਦ ਦਰਮਿਆਨਾ ਜਿਹਾ ਕੱਦ ਹੈ, ਮੁੱਲ ਵੀ ਉਹ ਜਿਹਾ ਹੀ ਹੋਣਾ। ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਪੈਂਤੀ ਹਜ਼ਾਰ ਦੇ ਦਾਂਗੇ।
ਪੈਂਤੀ।
ਹਾਂ ਜੀ, ਮਾਣ ਤਾਨ ਕਰਦੇ ਹਾਂ ਪੈਂਤੀ।
ਪੈਂਤੀ ਚ ਮਾਣ ਤਾਣ ਹੋ ਜਾਣਾ।
ਹਾਂਜੀ ਹਾਂ।
ਇਹਦਾ ਪੈਂਹਠ ਤੇ ਇਹਦਾ ਪੈਂਤੀ ਹਨਾ। ਤੇ ਤੀਜੇ ਨੰਬਰ ਤੇ ਕੱਚੀ ਆ ਕਾਫੀ, ਉਹਨੂੰ ਬਾਹਰ ਹੀ ਕੱਢ ਲਓ ਜੀ। ਕੱਚੀ ਆ ਕਾਫੀ ਦਿਨਾਂ ਦਾ। ਸੂਆ ਕਿਹੜਾ ਹੋਊਗਾ ਜੀ ਉਹਦਾ ਵੀ?
ਸੂਆ ਉਹਦਾ ਦੂਜਾ ਜੀ।
ਦੂਜਾ ਸੂਆ। ਕਿੰਨਾ ਕੁ ਜਿਹੜਾ ਦੁੱਧ ਪਾਇਆ ਜੀ ਇਹਨੇ?
ਇਹਨੇ ਜੀ ਸੋਲਾਂ ਸਤਾਰਾਂ ਲੀਟਰ ਪਾਇਆ ਪਹਿਲੇ ਸੂਏ।
ਸੋਲਾਂ ਸਤਾਰਾਂ ਪਹਿਲੇ, ਤੇ ਕੱਚੀ ਮਤਲਬ ਦਾ ਵੀਹ ਦਿਨਾਂ ਦੀ ਹੋਣੀ ਹੈ।
ਹਾਂਜੀ, ਕੱਚੀ। ਹਾਂ ਜੀ, ਸਤਾਰਾਂ ਅਠਾਰਾਂ ਦਾ ਰਹਿੰਦੇ ਆ ਮੇਰੇ ਹਿਸਾਬ ਨਾਲ ਅੱਜ ਇਹਦੇ।
ਠੀਕ ਹੈ, ਸਤਾਰਾਂ ਅਠਾਰਾਂ ਦਾ ਰਹਿੰਦੇ ਆ ਤੇ ਵਜਨ ਚੰਗਾ ਤੇ ਚੰਗੀ ਸੰਭੀ ਵੀ ਆ। ਦੂਜੇ ਸੂਏ ਸੂਣਾ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਪਾਇਆ। ਤੇ ਫੈਟ ਫੂਡ ਕੀ ਹਿਸਾਬ ਕਿਤਾਬ ਸੀ?
ਰੇਟ ਇਹਦੀ ਪੰਜ ਜ਼ੀਰੋ ਆਉਂਦੇ ਆ ਜੀ, ਮੱਝਾਂ ਵਰਗਾ ਦੁੱਧ ਆ।
ਪੰਜ ਜ਼ੀਰੋ ਫੈਟ, ਮੱਝਾਂ ਵਰਗਾ ਦੁੱਧ ਹਨਾ।
ਹਾਂਜੀ, ਮੱਝਾਂ, ਹਾਂ, ਮੱਝਾਂ ਵਰਗਾ ਦੁੱਧ।
ਰੇਟ ਫਿਰ ਕੀ ਕਰਤਾ ਜੀ ਉਹਦਾ?
ਰੇਟ ਇਹਦਾ ਸੱਤਰ ਹਜ਼ਾਰ ਹੋਊ ਜੀ ਬਸ, ਮਾੜਾ ਮੋਟਾ ਹੀ ਹੋਊ ਮਾਣ ਤਾਨ ਜੀ, ਬਾਹਲਾ ਨਹੀਂ
ਸੱਤਰ। ਚਲੋ ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ।
ਹੋਊ। ਦੋ ਸੌ ਅਠਾਹਠ।
ਪਝੱਤਰ ਦੋ ਸੌ ਅਠਾਹਠ ਜੀ ਜ਼ੀਰੋ ਬਾਹਠ ਪਚਾਸੀ।
ਪਝੱਤਰ ਦੋ ਸੌ ਅਠਾਹਠ ਜ਼ੀਰੋ ਬਾਹਠ ਪਚਾਸੀ। ਆ ਮਿੱਤਰੋ ਤੋਕੜਾ ਬਿਨਾਂ ਬੱਚੇ ਤੋਂ ਆ, ਗਿਆਰਾਂ ਕਿਲੋ ਦੁੱਧ ਹਨਾ, ਗਿਆਰਾਂ ਕਿਲੋ ਦੁੱਧ ਹੈ।
ਹਾਂ, ਗਿਆਰਾਂ ਕਿਲੋ।
ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਥਣਾਂ ਦੀ ਪੂਰੀ ਸਾਫ਼ ਹੈ ਤੇ ਇਹ ਮਿੱਤਰੋ ਪਹਿਲੇ ਸੂਏ ਸੂਈ ਹੈ।
ਮਗਰ ਵੱਛੀ ਆ, ਛੇ ਸੱਤ ਦਿਨਾਂ ਦੀ ਸੂਈ ਵੀ ਹੈ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।